ਖਬਰ ਬਹੁਤ ਵੱਡੀ ਹੈ, ਖਬਰ ਬਿਲਕੁਲ ਸਹੀ ਹੈ, ਸੱਚੀ ਹੈ ਤੇ ਪੱਕੀ ਹੈ। ਪ੍ਰਵਾਸੀਆਂ ਵਾਲਾ ਮੁੱਦਾ ਹੁਣ ਚਾਰ ਚੁਫੇਰੇ ਨਜ਼ਰ ਆਉਣ ਲੱਗ ਪਿਆ। ਸਰਕਾਰ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨ ਲੱਗੀ ਹੈ। 4 ਲੱਖ ਦੇ ਕਰੀਬ ਪ੍ਰਵਾਸੀ ਮਜ਼ਦੂਰ ਪਾਰਲੀਮੈਂਟ ਸੰਸਦ ਦੇ ਅੱਗੇ ਧਰਨਾ ਲਾ ਕੇ ਬਹਿ ਗਏ ਨੇ। 13 ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹੁਣ ਇਹ ਜਿਹੜੀ ਖਬਰ ਹੈ, ਇਹ ਪੁਰਤਗਾਲ ਤੋਂ ਆ ਰਹੀ ਹੈ। ਪਹਿਲਾਂ ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿ ਪ੍ਰਵਾਸੀ ਮਜ਼ਦੂਰ ਭਜਾਓ ਦਾ ਨਾਅਰਾ ਲੱਗ ਰਿਹਾ ਔਰ ਇੱਥੋਂ ਕਈ ਲੋਕ ਕਹਿ ਰਹੇ ਨੇ ਕਿ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਆਏ ਨੇ, ਉਹਨਾਂ ਸਾਰਿਆਂ ਨੂੰ ਕੱਢਣਾ ਚਾਹੀਦਾ, ਭਜਾਉਣਾ ਚਾਹੀਦਾ ਹੈ। ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਬਿਲਕੁਲ ਗਲਤ ਹੈ, ਬੰਦੇ ਦੇ ਕੰਮ ਤੇ ਸੋਚ ਵੇਖ ਕੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਗਲਤ ਹੈ, ਜਿਹਦੇ ਕੰਮ ਗਲਤ ਨੇ, ਜਿਹਦੀਆਂ ਕਾਰਵਾਈਆਂ ਗਲਤ ਨੇ, ਉਹ ਚਾਹੇ ਕਿਸੇ ਵੀ ਭਾਈਚਾਰੇ 'ਚ ਹੈ, ਉਹਦਾ ਵਿਰੋਧ ਕਰੋ। ਤੇ ਜਿਹੜਾ ਬੰਦਾ ਗਲਤ ਨਹੀਂਗਾ, ਗਲਤ ਕੰਮ ਨਹੀਂ ਕਰ ਰਿਹਾ, ਉਹ ਚਾਹੇ ਕਿਸੇ ਵੀ ਭਾਈਚਾਰੇ ਦਾ ਹੈ, ਉਹਦਾ ਵਿਰੋਧ ਨਾ ਕਰੋ।